ਕਰਾਂਗੇ ਆਪਾਂ ਅੱਜ ਸੋਡੀਅਮ ਬਾਈਕਾਰਬੋਨੇਟ ਮਿੱਠਾ ਸੋਡਾ, ਕਿ ਇਹ ਪਸ਼ੂਆਂ ਨੂੰ ਕਦੋਂ ਦੇਣਾ ਚਾਹੀਦਾ, ਕਦੋਂ ਦੇਣ ਨਾਲ ਇਹਦੇ ਨੁਕਸਾਨ ਹੁੰਦੇ ਆ ਤੇ ਕਦੋਂ ਦੇਣ ਨਾਲ ਇਹਦੇ ਫਾਇਦੇ ਹੁੰਦੇ ਆ। ਤਾਂ ਸਾਰੀ ਗੱਲਬਾਤ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਰਾਂਗੇ। ਤਾਂ ਜਿਹੜੇ ਸੱਜਣ ਵੀ ਨਵੇਂ ਜੁੜੇ ਆ, ਵੀਡੀਓ ਦੇਖ ਰਹੇ ਆ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਜਿਹੜੇ ਪੁਰਾਣੇ ਸੱਜਣ ਆ, ਜੇ ਵੀਡੀਓ ਚੰਗੀ ਲੱਗਦੀ ਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਬੈਲ ਵਾਲਾ ਬਟਨ ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤਾਂ ਨਾਲ ਦੀ ਨਾਲ ਦਬਾ ਦਿਆ ਕਰੋ, ਤਾਂ ਕਿ ਸਾਡੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਤੁਹਾਡਾ ਕੋਈ ਕੁਐਸਚਨ ਹੁੰਦਾ ਜਾਂ ਕੋਈ ਕਿਸੇ ਵਿਸ਼ੇ ਤੇ, ਟੌਪਿਕ ਤੇ ਵੀਡੀਓ ਤੁਹਾਨੂੰ ਚਾਹੀਦੀ ਹੁੰਦੀ ਤਾਂ ਤੁਸੀਂ ਮੈਸੇਜ ਜ਼ਰੂਰ ਥੱਲੇ ਕਰ ਦਿਆ ਕਰੋ। ਤਾਂ ਮਿੱਤਰੋ, ਮਿੱਠਾ ਸੋਡਾ, ਸੋਡੀਅਮ ਬਾਈਕਾਰਬੋਨੇਟ, ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਡੇਅਰੀ ਫਾਰਮ ਵਾਲੇ ਵੀਰ ਵੀ, ਮਿੱਠਾ ਸੋਡਾ ਆਪਾਂ ਪਸ਼ੂਆਂ ਨੂੰ ਦਿੰਦੇ ਵੀ ਰਹਿੰਦੇ ਆ, ਪਰ ਇਹਦੇ ਜਿਹੜੇ ਨੁਕਸਾਨ ਆ ਉਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ ਕਿ ਇਹਦੇ ਨੁਕਸਾਨ ਕਦੋਂ ਹੋ ਸਕਦਾ, ਕਦੋਂ ਜਿਹੜਾ ਦੇਣਾ ਨਹੀਂ ਚਾਹੀਦਾ। ਵੈਸੇ ਆਪਾਂ ਮਿੱਠੇ ਸੋਡੇ ਨੂੰ ਜਦੋਂ ਵਰਤਦੇ ਆ, ਆਪਾਂ ਆਮ ਵੀ ਸਾਡੇ ਪਸ਼ੂ ਨੂੰ ਮੰਨ ਲਓ ਕੋਈ ਗੋਹੇ ਦਾ ਬੰਨ ਪੈ ਗਿਆ, ਕਬਜੀ ਹੋ ਗਈ ਜਾਂ ਕਟਰੂ ਵਛਰੂ ਨੂੰ, ਉਦੋਂ ਵਰਤਦੇ ਆ, ਜਾਂ ਜਾਨਵਰ ਨੂੰ ਅਫਰੇਵਾ ਹੋ ਗਿਆ ਉਦੋਂ ਵਰਤਦੇ ਆ। ਆਮ ਆਪਾਂ ਦੋ ਹੀ ਕੰਡੀਸ਼ਨਾਂ ਤੇ ਵਰਤਦੇ ਆ, ਪਰ ਇਹਦੇ ਫਾਇਦੇ ਹੋਰ ਵੀ ਬਹੁਤ ਜ਼ਿਆਦਾ ਆ। ਮੈਂ ਸਾਰੇ ਇੱਕ ਇੱਕ ਫਾਇਦਾ ਤੁਹਾਨੂੰ ਦੱਸੂਗਾ ਤੇ ਵੀਡੀਓ ਨੂੰ ਸ਼ੁਰੂ ਤੋਂ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਕੰਮ ਦੀ ਵੀਡੀਓ, ਤੇ ਸ਼ੇਅਰ ਜ਼ਰੂਰ ਕਰ ਦਿਓ। ਤਾਂ ਮਿੱਤਰੋ, ਇੱਕ ਤਾਂ ਜਦੋਂ ਤੁਹਾਡਾ ਜਾਨਵਰ ਸੂਣ ਵਾਲਾ, ਭਾਵੇਂ ਦੀ ਗਾਂ ਤੇ ਭਾਵੇਂ ਦੀ ਮੱਝ, ਤਾਂ ਤਕਰੀਬਨ ਜਦੋਂ 2 ਮਹੀਨੇ ਰਹਿ ਜਾਂਦੇ ਆ ਤਾਂ ਤੁਸੀਂ ਜਿਹੜਾ ਮਿੱਠਾ ਸੋਡਾ ਉਹਦਾ ਬੰਦ ਕਰ ਦਿਓ, ਕਿਉਂਕਿ ਉਦੋਂ ਜਾਨਵਰ ਨੂੰ ਜਿਹੜੇ ਕੈਲਸ਼ੀਅਮ ਦੀ, ਫਾਸਫੋਰਸ ਦੀ, ਐਨਰਜੀ ਦੀ, ਮਿਨਰਲ ਵਿਟਾਮਿਨ ਦੀ ਬਹੁਤ ਹੀ ਜ਼ਿਆਦਾ ਜਿਹੜੀ ਜ਼ਰੂਰਤ ਹੁੰਦੀ ਆ, ਕਿਉਂਕਿ ਭਰੂਣ ਅੰਦਰ ਪਲ ਰਿਹਾ ਹੁੰਦਾ ਤੇ ਜਦੋਂ ਜਾਨਵਰ ਦੇ ਅੰਦਰ ਦੁੱਧ ਵੀ ਆਪਾਂ ਕਹਿ ਦਈਏ, ਜਿਵੇਂ ਪੰਜਾਬੀ ਚ ਕਹਿੰਦੇ ਵੀ ਦੁੱਧ, ਪਸ਼ੂ ਨੇ ਦੁੱਧ ਲਾਉਣਾ ਹੁੰਦਾ, ਅਡਰ ਦੀ ਗਰੋਥ ਬਣਨੀ ਹੁੰਦੀ ਆ ਤੇ ਉਸ ਤੋਂ ਬਾਅਦ ਜਦੋਂ ਬੱਚਾ ਜੰਮਣਾ ਹੁੰਦਾ ਉਦੋਂ ਵੀ ਐਨਰਜੀ ਵਗੈਰਾ ਬਹੁਤ ਚਾਹੀਦੀ ਹੁੰਦੀ ਜਾਨਵਰ ਨੂੰ। ਤੇ ਨਹੀਂ ਤਾਂ ਉਸ ਤੋਂ ਬਾਅਦ ਮਿਲਕ ਫੀਵਰ ਦੀ ਜਾਂ ਪਸ਼ੂ ਕੋਈ ਬਹਿ ਜਾਂਦੇ, ਪ੍ਰੋਲੈਪਸ ਦੀ, ਆਰਓਪੀ ਦੀ, ਜੇਰ ਦੀ ਸਮੱਸਿਆ, ਬਹੁਤ ਸਾਰੀਆਂ ਸਮੱਸਿਆ ਹੋ ਜਾਂਦੀਆਂ। ਤਾਂ 2 ਮਹੀਨੇ ਪਹਿਲਾਂ ਜਿਹੜਾ ਤੁਸੀਂ ਆਪਣੇ ਜਾਨਵਰ ਨੂੰ ਮਿੱਠਾ ਸੋਡਾ ਬੰਦ ਕਰ ਦੇਣਾ। ਜੇ ਤੁਸੀਂ ਮੰਨ ਲਓ ਦੇ ਰਹੇ ਹੋ ਲਗਾਤਾਰ, ਤਾਂ 2 ਮਹੀਨੇ ਉਹਨੂੰ ਬੰਦ ਕਰ ਦਿਓ, ਕਿਉਂਕਿ ਇਹ ਕੈਲਸ਼ੀਅਮ ਦੇ ਲੈਵਲ ਦੇ ਵਿੱਚ ਗੜਬੜੀ ਕਰ ਦਿੰਦਾ, ਉਹਨੂੰ ਡਾਊਨ ਕਰ ਦਿੰਦਾ।
ਤੇ ਦੇਣਾ ਕਦੋਂ ਆ, ਹੁਣ ਆਪਾਂ ਇਹਦੇ ਬਾਰੇ ਗੱਲ। ਜਦੋਂ ਮੰਨ ਲਓ ਤੁਹਾਡਾ ਜਾਨਵਰ ਸੂ ਪਿਆ, 5-4 ਦਿਨ ਰੁਕ ਕੇ ਜਿਵੇਂ ਵੀ ਆਪਾਂ ਖੁਰਾਕ ਸ਼ੁਰੂ ਕਰ ਦਿੰਦੇ ਹਾਂ, ਲੇਟੀ ਸ਼ੁਰੂ ਕਰ ਦਿੰਦੇ ਹਾਂ ਜਾਂ ਫੀਡ ਵਗੈਰਾ, ਕਿਉਂਕਿ ਜਿਹੜੇ ਜ਼ਿਆਦਾ ਦੁੱਧ ਦੇਣ ਵਾਲੇ ਆ ਉਹਨਾਂ ਨੂੰ ਫੀਡ ਵਗੈਰਾ ਪਾਉਣੀ ਪੈਂਦੀ ਆ, ਸ਼ੁਰੂ ਕਰ ਦੇਣ ਤਾਂ ਤੁਰੰਤ ਹੀ ਜਿਹੜਾ ਤੁਸੀਂ ਇਹ ਫੀਡ ਦੇ ਵਿੱਚ ਪਾ ਕੇ ਸ਼ੁਰੂ ਕਰ ਦਿਓ। ਆਮ ਤਾਂ ਹੁਣ ਕਈ ਜਿਹੜੇ ਸਾਡੇ ਵੀਰ ਆ ਫੀਡ ਦੇ ਵਿੱਚ ਹੀ ਮਿੱਠਾ ਸੋਡਾ ਮਿਕਸ ਕਰਵਾ ਲਿਆਉਂਦੇ ਆ, ਤੇ ਜੇ ਤੁਸੀਂ ਅਲੱਗ ਤੋਂ ਦੇਣਾ ਚਾਹੁੰਦੇ ਆ ਤਾਂ ਦੇ ਸਕਦੇ ਹੋ। 10 ਤੋਂ 20 ਗ੍ਰਾਮ ਤੁਸੀਂ ਰੋਜ਼ਾਨਾ, 5 ਤੋਂ 10 ਗ੍ਰਾਮ, 5 ਤੋਂ 10 ਗ੍ਰਾਮ ਜਿਹੜਾ ਤੁਸੀਂ ਰੋਜ਼ਾਨਾ ਆਪਦੇ ਜਾਨਵਰ ਨੂੰ ਦੇ ਸਕਦੇ ਆ, ਜਿਹੜਾ ਜਾਨਵਰ ਤੁਹਾਡਾ ਜ਼ਿਆਦਾ ਦੁੱਧ ਦੇਣ ਵਾਲਾ। ਤੇ ਕਿਉਂਕਿ ਜਦੋਂ ਆਪਾਂ ਫੀਡ ਵਗੈਰਾ ਜ਼ਿਆਦਾ ਪਾਉਂਦੇ ਆ ਤਾਂ ਜਿਹੜਾ ਜਾਨਵਰ ਨੂੰ ਐਸੀਡੋਸਿਸ ਦੀ ਪ੍ਰੋਬਲਮ ਹੋ ਜਾਂਦੀ ਆ, ਜਿਵੇਂ ਕਿ ਤੇਜ਼ਾਬ ਬਣ ਜਾਂਦਾ ਮਿਹਦੇ ਦਾ, ਤੇਜ਼ਾਬੀਪਨ ਦੀ ਪ੍ਰੋਬਲਮ ਹੋ ਜਾਂਦੀ ਆ। ਜਦੋਂ ਵੀ ਤੇਜ਼ਾਬੀਪਨ ਬਣ ਗਿਆ ਤਾਂ ਬਹੁਤ ਸਾਰੀਆਂ ਬਿਮਾਰੀਆਂ ਜਿਹੜਾ ਜਨਮ ਲੈ ਲੈਂਦੀਆਂ, ਜਿਵੇਂ ਕਿ ਆਪਾਂ ਨੂੰ ਇਹ ਦੋਵੇਂ ਪਸ਼ੂਆਂ ਨੂੰ ਵੀ ਹੋ ਜਾਂਦੀਆਂ। ਕੀ ਹੁੰਦਾ ਕਿ ਆਪਣੇ ਪਸ਼ੂ ਦੇ ਮੰਨ ਲਓ ਕਈ ਵਾਰੀ ਦੁੱਧ ਆਪਾਂ ਚੋਣੇ ਆ, ਉਹਦੇ ਵਿੱਚੋਂ ਗੰਦੀ ਸਮੈਲ ਆਉਣ ਲੱਗ ਪੈਂਦੀ ਆ। ਆਪਾਂ ਦੁੱਧ ਨੂੰ ਗਰਮ ਕਰਦੇ ਆ ਤਾਂ ਉਹ ਫਟ ਜਾਂਦਾ। ਇਹਨੂੰ ਵੀ ਤੁਸੀਂ ਮਿੱਠੇ ਸੋਡੇ ਨਾਲ ਹੀ ਠੀਕ ਕਰ ਸਕਦੇ ਆ। ਤੁਸੀਂ ਵੀ ਤਕਰੀਬਨ ਇਸ ਜੇ ਤੁਹਾਡੇ ਜਾਨਵਰ ਨੂੰ ਇਹੋ ਜਿਹੀ ਕੋਈ ਕੰਡੀਸ਼ਨ ਆ, 10 ਤੋਂ 20 ਗ੍ਰਾਮ ਤੁਸੀਂ ਮਿੱਠਾ ਸੋਡਾ ਦਿਓ ਤੇ ਇੱਕ ਹਫ਼ਤਾ ਲਗਾਤਾਰ ਦਿਓ ਤੇ ਰਿਜ਼ਲਟ ਵੇਖੋ ਕਿ ਤੁਹਾਡੇ ਜਾਨਵਰ ਦੇ ਦੁੱਧ ਵਿੱਚ ਜਿੰਨੀ ਮਰਜ਼ੀ ਗੰਦੀ ਸਮੈਲ ਆਉਂਦੀ ਆ, ਜਿੰਨਾ ਮਰਜ਼ੀ ਤੁਹਾਡਾ ਜਾਨਵਰ ਦਾ ਦੁੱਧ ਫਟਦਾ, ਇਹ ਇਕੱਲੇ ਮਿੱਠੇ ਸੋਡੇ ਦੇਣ ਨਾਲ ਹੀ ਠੀਕ ਹੋ ਜਾਣਾ। ਤੇ ਦੂਜਾ, ਜਦੋਂ ਤੁਹਾਡੇ ਜਾਨਵਰ ਨੂੰ ਮੰਨ ਲਓ ਬੰਨ ਪੈ ਗਿਆ, ਉੱਥੇ ਵੀ ਮਿੱਠਾ ਸੋਡਾ ਕੰਮ ਕਰੂਗਾ। ਉੱਥੇ ਕੀ ਕਰਨਾ ਤੁਸੀਂ, ਮੰਨ ਲਓ ਵੱਡਾ ਜਾਨਵਰ ਆ ਤਾਂ ਅੱਧੇ ਲੀਟਰ ਤੋਂ ਲੈ ਕੇ 1 ਲੀਟਰ ਤੱਕ ਤੁਸੀਂ ਕੋਈ ਵੀ ਵਧੀਆ ਕੰਪਨੀ ਦਾ ਲਿਵਰ ਟੌਨਿਕ ਤੁਸੀਂ ਲੈ ਸਕਦੇ ਹੋ, ਜਿਵੇਂ ਲਿਵ 52 ਹੋ ਗਿਆ, ਲਿਵਰ ਫਲੋਰ ਹੋ ਗਿਆ, ਵੀਟਾਕੈਂਡ ਲਿਵ ਹੋ ਗਿਆ, ਹੋਰ ਵੀ ਕੰਪਨੀਆਂ ਦੇ ਬਹੁਤ ਵਧੀਆ ਜਿਹੜੇ ਆਉਂਦੇ ਆ ਲਿਵਰ ਟੌਨਿਕ। ਤੇ ਉਹਦੇ ਵਿੱਚ ਘੱਟੋ ਘੱਟ 200-300 ਗ੍ਰਾਮ ਜਿਹੜਾ ਤੁਸੀਂ ਮਿੱਠਾ ਸੋਡਾ ਪਾ ਕੇ ਘੋਲਣ ਸਾਰ ਹੀ ਆਪਦੇ ਜਾਨਵਰ ਨੂੰ ਪਿਆ ਦੋਗੇ ਤਾਂ ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ। ਤੁਹਾਡੇ ਜਾਨਵਰ ਦਾ ਜਿਹੜਾ ਬੰਨ ਖੋਲਣ ਦੇ ਵਿੱਚ ਵੀ ਮਿੱਠਾ ਸੋਡਾ ਵਧੀਆ ਸਹਾਈ ਰਹੂਗਾ। ਤੀਜਾ, ਜਦੋਂ ਤੁਹਾਡੇ ਜਾਨਵਰ ਨੂੰ ਅਫਰੇਵਾਂ ਹੋ ਜਾਂਦਾ ਤਾਂ ਤਾਂ ਵੀ ਤੁਸੀਂ ਲਿਵਰ ਟੌਨਿਕ ਦੇ ਵਿੱਚ ਮਿਲਾ ਕੇ ਦੇ ਸਕਦੇ ਹੋ। ਚੌਥਾ, ਜੇ ਮਿੱਤਰੋ ਤੁਹਾਡੇ ਜਾਨਵਰ ਨੂੰ ਮੰਨ ਲਓ ਪੁਰਾਣੀ ਮੋਕ ਲੱਗੀ ਆ, ਜਿਹੜਾ ਮਿੱਠਾ ਸੋਡਾ ਇਹ ਮੋਕ ਲਾਉਂਦਾ ਵੀ ਆ ਤੇ ਮੋਕ ਹਟਾਉਂਦਾ ਵੀ ਆ। ਬਸ ਇਹਨੂੰ ਦੇਣ ਦਾ ਤਰੀਕਾ ਸਹੀ ਹੋਣਾ ਚਾਹੀਦਾ। ਜਦੋਂ ਤਾਂ ਮੰਨ ਲਓ ਤੁਹਾਡੇ ਜਾਨਵਰ ਨੂੰ ਕਬਜੀ ਹੋ ਗਈ ਤਾਂ ਉਦੋਂ ਇਹਦੀ ਮਾਤਰਾ ਵਧਾ ਦੇਣੀ ਆ। ਜੇ ਤੁਹਾਡੇ ਜਾਨਵਰ ਨੂੰ ਡਾਇਰੀਆ ਹੋ ਗਿਆ, ਯਾਨੀ ਕਿ ਮੋਕ ਲੱਗ ਗਈ, ਦਸਤ ਲੱਗ ਗਏ, ਤਾਂ ਇਹਦੀ ਡੋਜ਼ ਘਟਾ ਦੇਣੀ ਆ। ਤਾਂ ਫਿਰ ਤੁਸੀਂ ਤਕਰੀਬਨ 10 ਕੁ ਗ੍ਰਾਮ ਡੇਲੀ, ਜਿਵੇਂ ਤੁਹਾਡੇ ਜਾਨਵਰ ਨੂੰ ਮੋਕ ਲੱਗ ਗਈ, ਆਪਾਂ ਕਈ ਵਾਰੀ ਟੀਕੇ ਵਗੈਰਾ ਵੀ ਲਾਉਣੇ ਆ, ਕਿਉਂਕਿ ਜੇ ਤਾਂ ਨਾਰਮਲ ਇਨਫੈਕਸ਼ਨ ਹੋਈ ਤਾਂ ਮੰਨ ਲਓ ਅੱਜ ਆਪਾਂ ਗੋਲੀਆਂ ਦਿੱਤੀਆਂ, ਜਿਵੇਂ ਐਂਟੀਜੋਲ ਗੋਲੀਆਂ ਆਉਂਦੀਆਂ, ਵਧੀਆ ਰਿਜ਼ਲਟ ਇਹਨਾਂ ਦਾ, ਬਾਇਓਟ੍ਰਿਮ ਡੀਐਸ ਬੋਲਸ ਆਉਂਦੀਆਂ, ਇਹਨਾਂ ਦਾ ਵਧੀਆ ਰਿਜ਼ਲਟ ਆ ਮੋਕ ਦੇ ਵਿੱਚ ਇਨਫੈਕਸ਼ਨ ਤੋਂ। ਜੇ ਤਾਂ ਨਾਰਮਲ ਮੋਕ ਤੁਹਾਡੇ ਜਾਨਵਰ ਨੂੰ ਲੱਗੀ ਆ ਤਾਂ ਤੁਸੀਂ ਇਹਦੀਆਂ ਦੋ ਖੁਰਾਕਾਂ ਦਿਓਗੇ ਤਾਂ ਤੁਹਾਡੇ ਜਾਨਵਰ ਦਾ ਜਿਹੜੀ ਮੋਕ ਠੀਕ ਹੋ ਜਾਊਗੀ। ਤੇ ਕਈ ਵਾਰ ਕੀ ਹੁੰਦਾ ਕਿ ਆਪਾਂ ਬਹੁਤ ਸਾਰੀਆਂ ਦਵਾਈਆਂ ਦੇ ਦਿੰਦੇ, ਟੀਕੇ ਲਵਾ ਲੈਂਦੇ ਆ ਤੇ ਆਪਣੇ ਜਿਹੜੇ ਜਾਨਵਰ ਦੀ ਮੋਕ ਨਹੀਂ ਸਹੀ ਹੁੰਦੀ। ਤਾਂ ਇਹਦੇ ਕਾਰਨ ਕਈ ਹੋ ਜਾਂਦੇ ਆ, ਜਿਵੇਂ ਪੇਟ ਦੇ ਕੀੜੇ ਮੇਨ ਕਾਰਨ, ਜਿਵੇਂ ਪੇਟ ਦੇ ਕੀੜੇ ਹੋ ਗਏ ਤੇ ਜਾਨਵਰ ਦੇ ਪੇਟ ਦੇ ਵਿੱਚ ਪੇਟ ਦੇ ਕੀੜਿਆਂ ਨਾਲ ਇਨਫੈਕਸ਼ਨ ਹੋ ਜਾਂਦੀ ਆ, ਜ਼ਿਆਦਾ ਖੁਰਾਕ ਪਾਉਣਾ, ਐਸੀਡੋਸਿਸ ਦੀ ਪ੍ਰੋਬਲਮ ਹੋ ਜਾਂਦੀ ਹੈ, ਤੇਜ਼ਾਬੀ ਪਾਣੀ ਜਿਹੜਾ ਮਿਹਦਾ ਹੋ ਜਾਂਦਾ। ਇਸ ਕਰਕੇ ਆਪਾਂ ਕੋਈ ਵੀ ਜਿਹੜੀ ਦਵਾਈ ਦਿੰਦੇ ਆ, ਆਪਾਂ ਸੋਚਦੇ ਆ ਕਿ ਆਪਾਂ ਅੱਜ ਦਵਾਈ ਦਿੱਤੀ ਆ ਤੇ 2 ਘੰਟਿਆਂ ਬਾਅਦ ਜਾਂ ਸ਼ਾਮ ਨੂੰ ਸਾਡੇ ਜਾਨਵਰ ਦੀ ਮੋਕ ਹਟ ਜੇ। ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਤੇ ਜਿਹੜੀ ਇਹੋ ਜਿਹੀ ਮੋਕ ਹੁੰਦੀ ਉਹ ਇਸ ਤਰ੍ਹਾਂ ਹਟਾਉਣੀ ਵੀ ਨਹੀਂ ਚਾਹੀਦੀ, ਕਿਉਂਕਿ ਉਹ ਫਿਰ ਨੁਕਸਾਨ ਕਰਦੀ ਆ। ਤੇ ਜੇ ਤੁਸੀਂ ਤੁਹਾਡੇ ਜਾਨਵਰ ਨੂੰ ਐਸੀ ਕੋਈ ਪ੍ਰੋਬਲਮ ਆ, ਜੇ ਤੁਹਾਡਾ ਮੰਨ ਲਓ ਜਾਨਵਰ ਗੱਭਣ ਆ ਤਾਂ ਉਹਨੂੰ ਗੱਭਣ ਦੀ ਗੋਲੀ, ਜਿਵੇਂ ਗੱਭਣ ਪਸ਼ੂਆਂ ਵਾਸਤੇ ਅਲੱਗ ਗੋਲੀ ਹੁੰਦੀ ਆ, ਦੂਜੇ ਪਸ਼ੂਆਂ ਵਾਸਤੇ ਅਲੱਗ ਹੁੰਦੀ ਆ। ਜੇ ਤੁਹਾਡਾ ਜਾਨਵਰ ਨਹੀਂ ਗੱਭਣ ਤਾਂ ਉਹਨੂੰ ਅਲਬੈਂਡਾਜ਼ੋਲ ਕੋਈ ਵੀ ਬੋਲਸ ਤੁਸੀਂ ਦੇ ਸਕਦੇ ਹੋ 3 ਗ੍ਰਾਮ ਦੀ। ਜੇ ਤੁਹਾਡਾ ਜਾਨਵਰ ਗੱਭਣ ਆ ਤਾਂ ਉਹਨੂੰ ਫੈਨਬੈਂਡਾਜ਼ੋਲ ਦਿਓ, ਜਿਵੇਂ ਕਿ ਪੈਨਾਕਿਉਰ ਗੋਲੀ ਆਉਂਦੀ ਆ, ਵਧੀਆ ਆਉਂਦੀ ਹੈ, ਕੰਪਨੀ ਦਾ ਰਿਜ਼ਲਟ ਵਧੀਆ। ਪੈਨਾਕਿਉਰ ਤੁਸੀਂ 3 ਗ੍ਰਾਮ ਦੇ ਸਕਦੇ ਹੋ। ਜੇ ਪੈਨਾਕਿਉਰ ਨਹੀਂ ਮਿਲਦੀ ਤਾਂ ਉਸ ਤੋਂ ਵੀ ਉੱਪਰ ਆਕਸੀਕਲੋਜ਼ਾਨਾਈਡ ਤੇ ਲਵੈਮੀਸੋਲ, ਜਿਵੇਂ ਕਿ ਮੈਨਫਲੂਕ ਡੀਐਸ ਹੋ ਗਿਆ, ਫਲੋਡਾ ਹੋ ਗਈ ਤੇ ਡੀ ਫਲੂਕ ਡੀਐਸ ਹੋ ਗਈ। ਇਹ ਚੰਗੀਆਂ ਕੰਪਨੀ ਦੀਆਂ ਗੋਲੀਆਂ ਹੈਗੀਆਂ, ਇਹ ਤੁਸੀਂ ਦੇ ਸਕਦੇ। ਇਹ ਤੁਸੀਂ ਗੱਭਣ ਪਸ਼ੂ ਨੂੰ ਗੋਲੀ ਦੇ ਸਕਦੇ ਆ। ਤੇ ਜੇ ਇਹ ਗੋਲੀ ਦੇ ਦਈਏ ਤਾਂ ਤਕਰੀਬਨ 6 ਮਹੀਨੇ ਤੱਕ ਅਸਰ ਵੀ ਰੱਖ ਜਾਂਦੀ ਆ, ਤੇ ਜੇ ਫੈਨਬੈਂਡਾਜ਼ੋਲ ਗੋਲੀ ਦੇਵਾਂਗੇ ਤਕਰੀਬਨ 3 ਮਹੀਨੇ ਤੱਕ ਅਸਰ ਰੱਖਦੀ ਆ। ਪਰ ਜਦੋਂ ਤੁਹਾਡੇ, ਜੇ ਤਾਂ ਤੁਸੀਂ ਵੈਸੇ ਡਿਵਰਮਿੰਗ ਕਰਨੀ ਤਾਂ ਇੱਕ ਇੱਕ ਗੋਲੀ ਬਹੁਤ ਆ। ਜਦੋਂ ਤੁਹਾਡੇ ਜਾਨਵਰ ਨੂੰ ਇਸ ਤਰ੍ਹਾਂ ਮੋਕ ਲੱਗੀ ਆ, ਮੋਕ ਨਹੀਂ ਹਟ ਰਹੀ, ਤਾਂ ਤੁਸੀਂ ਅੱਜ ਇੱਕ ਗੋਲੀ ਦਿਓ ਉਹਨੂੰ ਵਿਹਲੇ ਪੇਟ, ਥੋੜ੍ਹੇ ਜਿਹੇ ਗੁੜ ਦੇ ਵਿੱਚ ਪਾ ਕੇ, ਜਾਂ ਗੁੜ ਪਹਿਲਾਂ ਖਵਾ ਦਿਓ 10-20 ਮਿੰਟ ਤੇ ਫਿਰ ਸ਼ੁਰੂ ਕਰ ਦਿਓ। ਉਹਦੀ ਡਿਵਰਮਿੰਗ ਕਰੋ ਤੁਸੀਂ ਤੇ ਨਾਲ ਹੀ 10 ਗ੍ਰਾਮ, 10 ਤੋਂ 15 ਗ੍ਰਾਮ ਜਿਹੜਾ ਮਿੱਠਾ ਸੋਡਾ ਰੋਜ਼ਾਨਾ ਤੁਸੀਂ ਆਪਦੇ ਜਾਨਵਰ ਨੂੰ ਸ਼ੁਰੂ ਕਰ ਦਿਓ। ਤੁਸੀਂ ਵੇਖੋਗੇ ਤੁਹਾਨੂੰ ਰਿਜ਼ਲਟ ਇੰਨਾ ਵਧੀਆ ਮਿਲੂਗਾ ਕਿ ਟਾਈਮ ਤਾਂ ਲੱਗ ਜੂ, ਇੱਕ ਹਫ਼ਤਾ ਲੱਗ ਵੀ ਲੱਗ ਸਕਦਾ, ਥੋੜ੍ਹਾ ਬਹੁਤਾ ਵੱਧ ਟਾਈਮ, ਪਰ ਤੁਹਾਡੇ ਜਿਹੜੇ ਜਾਨਵਰ ਦੀ ਮੋਕ ਆ ਬਿਲਕੁਲ ਠੀਕ ਹੋ ਜੂਗੀ। ਤੇ ਇੱਕ ਹਫ਼ਤੇ ਬਾਅਦ ਤੁਸੀਂ ਫੇਰ ਡਿਵਰਮਿੰਗ ਕਰਨੀ ਆ ਆਪਦੇ ਜਾਨਵਰ ਦੀ, ਗਾਂ ਜਾਂ ਮੱਝ ਦੀ, ਜਿਹਨੂੰ ਵੀ ਇਹ ਮੋਕ ਦੀ ਪ੍ਰੋਬਲਮ ਹੈਗੀ, ਡਾਇਰੀਆ ਦੀ ਪ੍ਰੋਬਲਮ ਹੈਗੀ ਆ। ਜੇ ਲੋੜ ਪਵੇ ਤਾਂ ਹਫ਼ਤੇ ਬਾਅਦ ਫੇਰ ਤੁਸੀਂ ਡਿਵਰਮਿੰਗ ਕਰ ਸਕਦੇ। ਹਫ਼ਤੇ ਤੋਂ ਪਹਿਲਾਂ ਜਿਹੜੀ ਡਿਵਰਮਿੰਗ ਨਹੀਂ ਕਰਨੀ ਉਹਦੀ। ਪਰ ਮਿੱਠਾ ਸੋਡਾ ਤੁਸੀਂ ਤਕਰੀਬਨ ਓਨੇ ਦਿਨਾਂ ਤੱਕ ਦਿਓ ਜਦੋਂ ਤੱਕ ਤੁਹਾਡੇ ਜਾਨਵਰ ਦੀ ਮੋਕ ਬਿਲਕੁਲ ਸਹੀ ਨਹੀਂ ਹੋ ਜਾਂਦੀ, ਭਾਵੇਂ 5 ਦਿਨ ਲੱਗ ਜਾਣ, ਭਾਵੇਂ 7 ਦਿਨ ਲੱਗ ਜਾਣ, ਭਾਵੇਂ 10 ਦਿਨ ਲੱਗ ਜਾਣ, ਉਦੋਂ ਤੱਕ ਤੁਸੀਂ ਦਿੰਦੇ ਰਹੋ ਤੇ ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ। ਜੇ ਵਾਰ-ਵਾਰ ਤੁਹਾਡੇ ਜਾਨਵਰਾਂ ਨੂੰ ਮੰਨ ਲਓ ਥਣਾਂ ਦੀ ਬਿਮਾਰੀ ਹੁੰਦੀ ਆ, ਵੀ ਜਿਵੇਂ ਹੁਣ ਅੱਜ ਮੰਨ ਲਓ ਥਣਾਂ 'ਚੋਂ ਛਿੱਦੀਆਂ ਆਉਣ ਲੱਗ ਪਈਆਂ, ਟੀਕੇ ਲਵਾ ਲਏ, ਠੀਕ ਹੋ ਗਈ, 15-20 ਦਿਨਾਂ ਬਾਅਦ ਫੇਰ ਪ੍ਰੋਬਲਮ ਆ ਗਈ, ਫੇਰ ਠੀਕ ਹੋ ਗਈ, 15-20 ਦਿਨਾਂ ਬਾਅਦ ਠੀਕ ਹੋ ਗਈ। ਤੇ ਉਸ ਜਾਨਵਰ ਨੂੰ ਜੇ ਤੁਸੀਂ ਥੋੜ੍ਹਾ ਬਹੁਤਾ ਮਿੱਠਾ ਸੋਡਾ ਲਗਾਤਾਰ ਪਾਈ ਜਾਓਗੇ ਤਾਂ ਇਹ ਵੀ ਜਿਹੜੀ ਤੁਹਾਡੇ ਪਸ਼ੂ ਨੂੰ ਸਮੱਸਿਆ ਆਉਣੀ ਬੰਦ ਹੋ ਜਾਊਗੀ। ਤਾਂ ਮਿੱਠੇ ਸੋਡੇ ਦੇ ਫਾਇਦੇ ਬਹੁਤ ਆ, ਪਰ ਨੁਕਸਾਨ ਉਦੋਂ ਹੀ ਆ ਜਦੋਂ ਆਪਾਂ ਨੂੰ ਪਤਾ ਨਹੀਂ ਹੁੰਦਾ। ਇਸ ਕਰਕੇ ਜੇ ਤੁਹਾਡੇ ਜਾਨਵਰ ਦੇ ਸੂਣ ਵਿੱਚ 2 ਕੁ ਮਹੀਨੇ ਰਹਿੰਦੇ ਆ ਤਾਂ ਉਦੋਂ ਤਕਰੀਬਨ ਉਹਨੂੰ ਮਿੱਠਾ ਸੋਡਾ ਬੰਦ ਕਰ ਦਿਓ, ਕਿਉਂਕਿ ਉਹ ਕੈਲਸ਼ੀਅਮ ਦੇ ਸਰੀਰ ਦੇ ਵਿੱਚ ਜਿਹੜਾ ਲੈਵਲ ਹੁੰਦਾ ਉਹਦੇ ਵਿੱਚ ਗੜਬੜੀ ਕਰ ਦਿੰਦਾ। ਉਹਦੇ ਨਾਲ ਪਸ਼ੂ ਦਾ ਜਿਹੜਾ ਐਨਰਜੀ ਦਾ ਲੈਵਲ ਵੀ ਡਾਊਨ ਹੋਣਾ ਸ਼ੁਰੂ ਹੋ ਜਾਂਦਾ ਤੇ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ। ਮਿੱਤਰੋ, ਕੰਮ ਦੀ ਵੀਡੀਓ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਡੇ ਮਨ 'ਚ ਕੋਈ ਸਵਾਲ ਹੁੰਦਾ ਤਾਂ ਤੁਸੀਂ ਜ਼ਰੂਰ ਮੈਸੇਜ ਕਰ ਦਿਆ ਕਰੋ। ਤੇ ਜਿੱਥੋਂ ਜਿੱਥੋਂ ਸੱਜਣ ਤੁਸੀਂ ਜੁੜੇ ਆ ਜ਼ਰੂਰ ਦੱਸਿਆ ਕਰੋ ਯਾਰ ਕਿੱਥੋਂ ਕਿੱਥੋਂ ਦੇ ਸੱਜਣ ਜੁੜੇ ਨੇ ਲਾਈਵ ਤੁਸੀਂ। ਆਪਾਂ ਰੋਜ਼ਾਨਾ ਹੀ ਕਿਸੇ ਨਾ ਕਿਸੇ ਵਿਸ਼ੇ ਤੇ, ਜੇ ਤੁਹਾਡਾ ਕੋਈ ਵਿਸ਼ਾ ਤੁਹਾਨੂੰ ਕੋਈ ਵੀਡੀਓ ਚਾਹੀਦੀ ਹੋਵੇ ਤਾਂ ਜ਼ਰੂਰ ਮੈਸੇਜ ਕਰਕੇ ਦੱਸਿਆ ਕਰੋ। ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਨਵੇਂ ਜਿਹੜੇ ਸੱਜਣ ਵੀਡੀਓ ਦੇਖ ਲਏ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਜ਼ਰੂਰ ਦਬਾ ਦਿਓ। ਤਾਂ ਧੰਨਵਾਦ ਜੀ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।